ਸੀਐਮ ਸਾਹਿਬ ਨਾਲ ਮੀਟਿੰਗ ਹੋਈ ਜੀ, ਮੀਟਿੰਗ ਬੇਸਿੱਟਾ ਰਹਿੰਦੀ ਆ। ਉਸ ਤੋਂ ਬਾਅਦ ਰੇਡਾਂ ਹੋ ਰਹੀਆਂ ਨੇ ਕਿਸਾਨ ਆਗੂਆਂ ਦੇ ਘਰ ਤੇ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਅਰੈਸਟ ਕੀਤੇ ਜਾ ਰਹੇ ਨੇ।
ਦਿੱਲੀ ਜਾ ਕੇ ਆਪਾਂ ਕੀ ਖੱਟਿਆ? ਭਗਵੰਤ ਮਾਨ ਖੱਟਿਆ ਸੀ, ਉਹ ਨਹੀਂ ਦੇਖ ਲਓ ਦੰਦ ਖੱਟੇ ਕਰਤੇ ਜੀ। ਵੀ ਹੁੰਮੇ ਹੰਕਾਰ ਇੰਨੀ ਹਾਵੀ ਹੋ ਜਾਂਦੀ ਹੈ ਵੀ ਅਸੀਂ ਤੁਹਾਡੇ ਤੋਂ ਡਰਦੇ ਨਹੀਂ। ਅਸੀਂ ਕਿਹੜਾ ਡਰਾਉਣ ਗਏ ਸੀ? ਸਾਰੀ ਗੱਲਬਾਤ ਠੀਕ ਹੋ ਗਈ ਸੀ, ਬਸ ਵੈਸੇ ਹੀ ਤਲਖੀ ਚ ਆ ਗਏ, ਇੱਕਦਮ ਕਿਸਾਨ ਆਗੂਆਂ ਨੂੰ ਬਾਹਰ ਕੱਢਤਾ। ਹੁਣ ਤਾਂ ਇਹ ਕਾਰਪੋਰੇਟਾਂ ਦੇ ਦਲਾਲ ਬਣ ਕੇ ਸਾਨੂੰ ਇੱਕ ਤਰੀਕੇ ਨਾਲ ਸਾਡੇ ਤੋਂ ਚੀਜ਼ਾਂ ਖੋਹਣ ਨੂੰ ਸਹਾਇਕ ਬਣ ਰਹੇ ਨੇ।
ਕਹਿੰਦੇ ਨੇ, ਕਹਿੰਦੇ ਕਿਸਾਨ ਬਹੁਤ ਤੰਗ ਕਰਦੇ ਨੇ, ਜਿੱਥੇ ਦੇਖਦੇ ਨੇ ਉੱਥੇ ਧਰਨਾ ਲਾ ਲੈਂਦੇ ਨੇ।
ਆਲਰੇਡੀ ਸਰਕਾਰ ਚਾਹੁੰਦੀ ਹੈ ਵੀ ਪਹਿਲਾਂ ਵਾਂਗ ਗਵਰਨਰ ਰੂਲ ਲਗਾ ਕੇ ਇਹਨਾਂ ਨੂੰ ਕੁੱਟਿਆ ਮਾਰਿਆ ਜਾਵੇ। ਜਿਹੜਾ ਰਸਤਾ ਹੈ, ਰਸਤਾ ਸਰਕਾਰਾਂ ਰੋਕਦੀਆਂ ਨੇ, ਜ਼ਿਮੀਂਦਾਰ ਨਹੀਂ ਰੋਕਦੇ। ਜਦ ਅਸੀਂ ਜਾਂਦੇ ਹਾਂ ਦੁੱਖ ਦੱਸਣ, ਅੱਗੋਂ ਰਾਹ ਇਹ ਘੇਰਦੇ ਨੇ, ਇਹ ਘੇਰ ਕੇ ਸਾਨੂੰ ਰਸਤੇ ਤੇ ਬਿਠਾਉਂਦੇ ਨੇ।
ਹੁਣ ਪੰਜ
ਇਹ ਸਾਰੀ ਧੱਕੇਸ਼ਾਹੀ ਹੋ ਹੈ ਜੀ। ਇਹ ਇਹ ਕੀ ਡਿਕਟੇਟਰਸ਼ਿਪ ਨਹੀਂ ਹੈਗੀ? ਕੁੱਟਦੇ ਵੀ ਨੇ, ਫੇਰ ਕਹਿੰਦੇ ਨੇ ਰੋਕ ਕੇ ਦੱਸਣ ਵੀ ਨਹੀਂ ਦੇਣਾ। ਇਹ ਕਹਿੰਦੇ ਅਸੀਂ ਜਿਵੇਂ ਮਰਜ਼ੀ ਤੁਹਾਨੂੰ ਕੁੱਟ ਕੇ ਤੁਹਾਡੇ ਤੋਂ ਖੋਹ ਕੇ ਕਾਰਪੋਰੇਟ ਨੂੰ ਦੇਈ ਚੱਲੀਏ ਤੇ ਕਾਰਪੋਰੇਟਾਂ ਤੋਂ ਆਪਣੀ ਲੁੱਟ ਦਾ ਹਿੱਸਾ ਲਈ ਚੱਲੀਏ। ਇਹਨਾਂ ਨੂੰ ਇਹ ਹੈ ਵੀ ਇੱਕ ਵਾਰ ਪੰਜਾਬੀਆਂ ਨੂੰ ਚੁੱਪ ਕਰਾਤਾ ਤਾਂ ਸਾਰੇ ਦੇਸ਼ 'ਚ ਅਸੀਂ ਜਿਵੇਂ ਮਰਜ਼ੀ ਲੁੱਟ ਮਚਾ ਦਈਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੱਲ ਸੰਯੁਕਤ ਕਿਸਾਨ ਮੋਰਚੇ ਦੀ ਪੰਜਾਬ ਦੇ ਸੀਐਮ ਸਾਹਿਬ ਨਾਲ ਮੀਟਿੰਗ ਸੀ। ਮੀਟਿੰਗ ਬੇਸਿੱਟਾ ਰਹਿੰਦੀ ਆ, ਤਲਖੀ ਹੁੰਦੀ ਆ ਥੋੜੀ ਬਹੁਤ, ਸੀਐਮ ਸਾਹਿਬ ਚੱਲੇ ਜਾਂਦੇ ਨੇ ਤੇ ਉਸ ਤੋਂ ਬਾਅਦ ਕਿਸਾਨ ਆਗੂਆਂ ਦੇ ਘਰ ਤੇ ਰੇਡਾਂ ਹੁੰਦੀਆਂ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਕਿਸਾਨ ਆਗੂਆਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ। ਫੋਨ ਆ ਰਹੇ ਨੇ ਪੁਲਿਸ ਦੇ ਜਾਂ ਪੁਲਿਸ ਖੁਦ ਪਹੁੰਚ ਰਹੀ ਆ। ਸੋ ਸਾਡੇ ਨਾਲ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਬਾਈ ਅਵਜਿੰਦਰ ਸਿੰਘ ਜੋਗੀ ਨੇ, ਗੱਲ ਕਰਦੇ ਹਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਵੀ ਟਿਵਾਣਾ ਜੀ ਤੇ ਆਪ ਜੀ ਦੇ ਸਰੋਤਿਆਂ ਨੂੰ ਵੀ, ਸਭ ਨੂੰ ਫਤਿਹ ਅਰਜ਼ ਕਰਦੇ ਆ ਮਹਾਰਾਜ।
ਜੀ ਜੀ। ਸੀਐਮ ਸਾਹਿਬ ਨਾਲ ਮੀਟਿੰਗ ਹੋਈ ਜੀ, ਮੀਟਿੰਗ ਬੇਸਿੱਟਾ ਰਹਿੰਦੀ ਆ। ਉਸ ਤੋਂ ਬਾਅਦ ਰੇਡਾਂ ਹੋ ਰਹੀਆਂ ਨੇ ਕਿਸਾਨ ਆਗੂਆਂ ਦੇ ਘਰ ਤੇ, ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ, ਅਰੈਸਟ ਕੀਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ? ਸੀਐਮ ਸਾਹਿਬ ਕਹਿੰਦੇ ਜੀ ਲੋਕਾਂ ਨੂੰ ਹੈਰਾਨ ਪਰੇਸ਼ਾਨ ਕਰੇਂਗੇ ਉਹ ਸੜਕਾਂ ਰੋਕ ਕੇ।
ਨਾ ਸਮਝੀ ਜੀ, ਨਾ ਸਮਝੀ।
ਹੂੰ
ਜਿਵੇਂ ਪਹਿਲਾਂ ਮਹਾਰਾਜ ਨੇ ਕਿਹਾ, ਕੁੱਤਾ ਰਾਜ ਬਿਠਾ ਲਈਏ ਤਾਂ ਚੱਕੀ ਚੱਟੇ, ਉਹੀ ਕੰਮ ਹੈ ਮਹਾਰਾਜ।
ਹੂੰ
ਜੇ ਹੁਣ ਬਿਨਾਂ ਸੋਚੇ ਸਮਝੇ ਆਪਾਂ ਰਾਜ ਜਿਹੜੇ ਬੰਦੇ ਨਹੀਂ ਇਸ ਦੇ ਲਾਇਕ ਉਹਨਾਂ ਨੂੰ ਬਖਸ਼ ਦਾਂਗੇ ਤਾਂ ਇਹ ਕਿਸਾਨ ਆਗੂਆਂ ਨੇ ਹੀ ਕਹਿ ਲਓ ਉਹਨਾਂ ਦੇ ਸੰਘਰਸ਼ ਚੋਂ ਹੀ ਉਪਜੀ ਹੋਈ ਪਾਰਟੀ ਹੈ।
ਹੂੰ ਹੂੰ
ਕਹਿ ਲਓ ਦਿੱਲੀ ਜਾ ਕੇ ਆਪਾਂ ਕੀ ਖੱਟਿਆ? ਭਗਵੰਤ ਮਾਨ ਖੱਟਿਆ ਸੀ, ਉਹ ਨਹੀਂ ਦੇਖ ਲਓ ਦੰਦ ਖੱਟੇ ਕਰਤੇ ਜੀ।
ਹੂੰ ਕੀ ਲੱਗ ਕੀ ਰਿਹਾ ਏ, ਕਿਉਂ ਮੀਟਿੰਗ ਬੇਸਿੱਟਾ ਰਹੀ? ਕੀ ਇਹੋ ਜਿਹੀਆਂ ਮੰਗਾਂ ਸੀਗੀਆਂ ਜਿਨ੍ਹਾਂ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਤਲਖੀ ਚ ਆ ਜਾਂਦੇ ਨੇ, ਕਹਿੰਦੇ ਜੀ ਉੱਠ ਕੇ ਹੀ ਚਲੇ ਗਏ, ਕਹਿੰਦੇ ਨੇ ਕਰ ਲਿਓ ਜੋ ਕਰਨਾ?
ਤੁਸੀਂ ਜੇ ਆ ਮੰਗਾਂ ਮੇਰੇ ਕੋਲ ਨੇ ਜੀ, ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਨੇ, ਇਹਦੇ 'ਚ ਕੋਈ ਵੀ ਚੀਜ਼ ਇਹੋ ਜਿਹੀ ਨਹੀਂ ਹੈ ਜਿਹੜੀ ਸਰਕਾਰਾਂ ਨਹੀਂ ਕਰਦੀਆਂ।
ਹੂੰ ਹੂੰ ਹੂੰ
ਆਲਰੇਡੀ ਇਹ ਸਰਕਾਰਾਂ ਦੀ ਡਿਊਟੀ ਹੈ ਇਹ ਕੰਮ ਕਰਨੇ, ਪਰ ਜਿਹੜੀ ਡਿਊਟੀ ਯਾਦ ਕਰਾਉਣ ਵਾਲੇ ਤੇ ਤਲਖੀ ਤੇ ਆ ਜਾਣਾ, ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਉਹ ਕਿਸਾਨ ਯੂਨੀਅਨਾਂ ਉਹਨਾਂ ਨੂੰ ਯਾਦ ਕਰਾ ਰਹੀਆਂ ਨੇ, ਤੇ ਯਾਦ ਕਰਾਉਣ ਤੇ ਵੀ ਹੁਮੇ ਹੰਕਾਰ ਇੰਨੀ ਹਾਵੀ ਹੋ ਜਾਂਦੀ ਹੈ ਵੀ ਅਸੀਂ ਤੁਹਾਡੇ ਤੋਂ ਡਰਦੇ ਨਹੀਂ, ਅਸੀਂ ਕਿਹੜਾ ਡਰਾਉਣ ਗਏ ਸੀ।
ਜੀ ਹੂੰ ਹੂੰ ਉਹ ਤਾਂ ਉਗਰਾਹਾਂ ਸਾਹਿਬ ਨੇ ਦੱਸਿਆ ਕਿ ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਵੀ ਜਿਹੜੀ ਮੀਟਿੰਗ ਦਿੱਤੀ ਹੈ ਇਹ ਤੋਂ ਡਰਦਿਆਂ ਨੇ ਨਹੀਂ ਦਿੱਤੀ। ਡਰਾ ਰਹੇ ਨੇ ਜੀ ਕਿਸਾਨ, ਧਮਕਾ ਰਹੇ ਨੇ?
ਨਹੀਂ ਜੀ, ਜਿਹੜਾ ਦੇਖੋ ਹਮੇਸ਼ਾ ਹੀ ਜਿਹੜਾ ਸੀਐਮ ਹੈਗਾ, ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਇੱਕ ਤਰੀਕੇ ਨਾਲ, ਮੁੱਖ ਮੰਤਰੀ ਸਟੇਟ ਦਾ ਤੇ ਪ੍ਰਧਾਨ ਮੰਤਰੀ ਜਿਹੜਾ ਹੈਗਾ ਉਹ ਦੇਸ਼ ਦਾ ਆਗੂ ਨੇ, ਸਾਡੇ ਲਾਣੇਦਾਰ ਨੇ।
ਹੂੰ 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 ਹੂੰ
ਜੇ ਲਾਣੇਦਾਰਾਂ ਨੂੰ ਆਪਣਾ ਦੁੱਖ ਨਹੀਂ ਦੱਸਾਂਗੇ ਤਾਂ ਕਿਹਨੂੰ ਦੱਸਾਂਗੇ?
ਹੂੰ
ਦੁੱਖ ਦੱਸਣ ਜਾਣ ਲਈ ਗਏ, ਕਹਿ ਲਓ ਪ੍ਰੋਗਰਾਮ ਬਣਾਇਆ ਸੀ, ਉਹਨਾਂ ਨੇ ਕਹਿਤਾ ਵੀ ਅਸੀਂ ਉਹ ਤਰੀਕ ਤੋਂ ਪਹਿਲਾਂ ਦੁੱਖ ਸੁਣ ਲੈਂਦੇ ਹਾਂ। ਉਹਦੇ ਚ ਆ ਕੇ ਕਹਿੰਦੇ ਵੀ ਮੈਂ ਡਰ ਕੇ ਨਹੀਂ, ਵੀ ਅਸੀਂ ਕਿਹੜਾ ਡਰਾ ਕੇ ਤੁਹਾਨੂੰ ਸੁਣਾ ਰਹੇ ਹਾਂ, ਅਸੀਂ ਤਾਂ ਬੇਨਤੀ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ।
ਹੂੰ
ਤੇ ਮੇਰੇ ਖਿਆਲ 'ਚ ਕੁਛ ਮੰਗਾਂ ਤਾਂ ਆਲਰੇਡੀ ਉਹਨਾਂ ਨੇ ਮੰਨ ਲਈਆਂ ਸੀ, ਸਾਰੀ ਗੱਲਬਾਤ ਠੀਕ ਹੋ ਗਈ ਸੀ, ਬਸ ਵੈਸੇ ਹੀ ਤਲਖੀ 'ਚ ਆ ਗਏ, ਜਿਹਦੇ ਕਰਕੇ ਇੱਕਦਮ ਹੀ ਕਹਿ ਲਓ ਗਰਮਾ ਗਰਮੀ ਜੀ ਹੋ ਗਈ, ਮਾਹੌਲ ਇੱਕਦਮ ਕਿਸਾਨ ਆਗੂਆਂ ਨੂੰ ਬਾਹਰ ਕੱਢਤਾ।
ਹੂੰ ਹੂੰ ਹੂੰ
ਤੇ ਇਸ ਕਰਕੇ ਜ਼ਿਆਦਾ ਇਹ ਚੰਗੀ ਖਬਰ ਨਹੀਂ ਪੰਜਾਬ ਲਈ।
ਕਿਵੇਂ ਦੇਖਦੇ ਹੋ, ਪਹਿਲਾਂ ਵੀ ਮੁੱਖ ਮੰਤਰੀ ਹੋਏ ਨੇ, ਉਦਾਹਰਨਾਂ ਕਿਸਾਨ ਆਗੂਆਂ ਨੇ ਵੀ ਦਿੱਤੀਆਂ ਨੇ, ਪ੍ਰਕਾਸ਼ ਸਿੰਘ ਬਾਦਲ ਹੋ ਗਏ, ਕੈਪਟਨ ਅਮਰਿੰਦਰ ਸਿੰਘ ਹੋ ਗਏ, ਹੋਰ ਵੀ ਕਿਸਾਨ ਆਗੂਆਂ ਦੀਆਂ ਮੀਟਿੰਗਾਂ ਨੇ ਜਿਹੜੀਆਂ ਲੀਡਰਾਂ ਨਾਲ ਹੋਈਆਂ ਨੇ, ਕਹਿੰਦੇ ਇਦਾਂ ਦਾ ਕਦੇ ਨਹੀਂ ਹੋਇਆ, ਪਹਿਲੀ ਵਾਰ ਇਹ ਦੇਖਣ ਨੂੰ ਮਿਲਿਆ। ਕਿਵੇਂ ਦੇਖਦੇ ਹੋ ਇਹਨਾਂ ਦੇ ਜਿਹੜਾ ਹੋਇਆ ਸਿਸਟਮ?
ਦੇਖੋ, ਜਿਹੜਾ ਨਾ ਜੇ ਹੁਣ ਆਪਾਂ ਸਾਰੇ ਗੱਲਾਂ 'ਚ ਦੇਖੀਏ ਜਿਹੜੀਆਂ ਮੰਗਾਂ ਸੀ, ਕਿਸਾਨ ਵੀ ਸੁਹਿਰਦ ਨੇ ਇਸ ਵੱਲ ਨੂੰ, ਜਿਹੜੀਆਂ ਮੰਗਾਂ ਸੀਗੀਆਂ ਉਹ ਇਹਨਾਂ ਦੇ ਹੀ ਕਰਨ ਵਾਲੇ ਕੰਮ ਸੀ।
ਹੂੰ ਹੂੰ
ਦੇਖੋ, ਜਿਵੇਂ ਪੰਜਾਬ ਦੇ ਉੱਤੇ ਪਾਣੀਆਂ ਦਾ ਡਾਕਾ ਪੈ ਰਿਹਾ, ਆਪਾਂ ਨੂੰ ਪਤਾ ਹੈ, ਸਾਰੇ ਇਹ ਮੁੱਖ ਮੰਤਰੀ ਪਾਣੀ ਬਾਹਰ ਭਿਜਵਾ ਰਹੇ ਨੇ ਸ਼ੁਰੂ ਤੋਂ ਹੀ, ਫਿਰ ਐਜੂਕੇਸ਼ਨ ਦੇ ਉੱਤੇ, ਫਿਰ ਜ਼ਮੀਨਾਂ ਦੇ ਉੱਤੇ, ਫਿਰ ਐਗਰੀਕਲਚਰ ਪ੍ਰੋਡਕਟਸ ਦੇ ਉੱਤੇ ਜ਼ਿਮੀਂਦਾਰ ਨੂੰ ਸਟੋਰ ਕਰਨ ਦੀ ਜਿਹੜੀ ਆਪਣੀ ਜਿੰਸ ਉਹਦੇ ਰਾਈਟਸ ਲਏ ਜਾ ਰਹੇ ਨੇ।
ਹੂੰ ਹੂੰ ਹੂੰ
ਤੇ ਜਿਹੜਾ ਕੁਝ ਵੀ ਇਹ ਕਰ ਰਹੇ ਨੇ ਸੈਂਟਰ ਸਰਕਾਰ ਨਾਲ ਰਲ ਕੇ, ਇਹਨਾਂ ਲਈ ਇਹ ਹਿੰਡਰੈਂਸ ਲੱਗਦੀ ਹੈ ਕਿਸਾਨ ਯੂਨੀਅਨ। ਬੰਦਾ ਬਹਾਦਰ ਤੋਂ ਲੈ ਕੇ ਜਿਹੜੇ ਸਾਨੂੰ ਹੱਕ ਦਿੱਤੇ ਗਏ ਸੀ, ਉਹਨਾਂ ਨੂੰ ਬਾਕੀ ਸਰਕਾਰਾਂ ਸਾਡੀ ਰਾਖੀ ਲਈ ਆਉਂਦੀਆਂ ਸੀ। ਹੁਣ ਤਾਂ ਇਹ ਕਾਰਪੋਰੇਟਾਂ ਦੇ ਦਲਾਲ ਬਣ ਕੇ ਸਾਨੂੰ ਇੱਕ ਤਰੀਕੇ ਨਾਲ ਸਾਡੇ ਤੋਂ ਚੀਜ਼ਾਂ ਖੋਹਣ ਨੂੰ ਸਹਾਇਕ ਬਣ ਰਹੇ ਨੇ, ਵੀ ਤਾਂ ਜੋ ਸਾਰਾ ਧਨ ਤੇ ਜ਼ਮੀਨ ਜਾਇਦਾਦਾਂ ਇਕੱਠੀਆਂ ਕਰਕੇ ਕਾਰਪੋਰੇਟ ਨੂੰ ਦੇਤੀਆਂ ਜਾਣ। ਤੇ ਪਿੱਛੇ ਇਹੋ ਜਿਹਾ ਕਿਤੇ ਵੀ ਨਹੀਂ ਹੋਇਆ। ਆਪਣਾ ਜਦ ਬਾਦਲ ਸਾਹਿਬ ਕੋਲ ਗਏ ਆ, ਕਹਿ ਲਓ ਕੈਪਟਨ ਸਾਹਿਬ ਨੇ ਜਾਣਾ ਸੀ ਤਾਂ ਉਹ ਮੂਹਰੇ ਚਾਹ ਲੈ ਕੇ ਬੈਠੇ ਸੀ ਸਵਾਗਤ ਕਰਨ ਨੂੰ।
ਹੂੰ ਜੀ
ਅੱਗੇ ਜਿਹੜੇ ਲੀਡਰ ਸੀ ਉਹ ਇਹ ਗੱਲ ਤੋਂ ਖੁਸ਼ ਹੁੰਦੇ ਹੁੰਦੇ ਸੀ ਵੀ ਸਾਨੂੰ ਕੋਈ ਆ ਕੇ ਕੋਈ ਗੱਲ ਕਰ ਰਿਹਾ, ਉਹਦੇ ਨਾਲ ਡਿਸਕਸ ਕਰਦੇ ਸੀ, ਉਹਦੇ ਤੋਂ ਉਸ ਬਾਰੇ ਕਹਿ ਲਓ ਅੱਗੇ ਚਲਾਉਂਦੇ ਸੀ। ਇਹ ਤਾਂ ਮਤਲਬ ਗੱਲ ਤਾਂ ਕੀ ਸੁਣਨੀ ਹੈ ਇਹਨਾਂ ਨੇ, ਉਹਦੇ ਤੇ ਅਮਲ ਤਾਂ ਕੀ ਕਰਨਾ, ਉਲਟਾ ਮਤਲਬ ਜਿਹੜੇ ਦੱਸਣ ਆਏ ਨੇ ਉਹਨਾਂ ਨੂੰ ਹੀ ਮਾੜੇ ਸ਼ਬਦ ਬੋਲਣੇ, ਇਹ ਬਹੁਤ ਵੱਡੀ ਮੂਰਖਤਾ ਹੈ ਇਹਨਾਂ ਦੀ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਪੰਜਾਬ ਪਹਿਲਾਂ ਹੀ ਬੜੇ ਸੰਕਟ 'ਚ ਫਸਿਆ ਹੋਇਆ। ਇੱਕ ਕਿਸਾਨ ਯੂਨੀਅਨ ਪਹਿਲਾਂ ਤੋਂ ਬਰੂਹਾਂ ਤੇ ਬੈਠੀ ਹੈ। ਸੈਂਟਰ ਨੇ ਪਹਿਲਾਂ ਦਿਖਾਤਾ ਵੀ ਸਾਡੇ ਲਈ ਕਿਸਾਨ ਕੋਈ ਮਾਇਨਾ ਨਹੀਂ ਰੱਖਦੇ।
ਮੈਂ ਇਹੀ ਸਵਾਲ ਤੇ ਆਉਣ ਲੱਗਿਆ ਸੀ ਜੀ। ਉਹਨਾਂ ਨੇ ਵੀ ਕਹਿਣਾ ਹੈ ਕਿ ਹੁਣ ਕਿਹਦੀਆਂ ਕਿਹਦੀਆਂ ਸੁਣੀ ਜਾਈਏ, ਆਪਣੀ ਆਪਣੀ ਡਫਲੀ ਵਜਾਉਂਦੇ ਨੇ, ਕੋਈ ਕਿੱਧਰ ਨੂੰ ਤੁਰ ਪੈਂਦਾ, ਕੋਈ ਕਿੱਧਰ ਨੂੰ। ਹੈਰਾਨ ਪਰੇਸ਼ਾਨ ਲੋਕ ਹੁੰਦੇ ਨੇ, ਕਦੇ ਰੇਲਾਂ ਰੋਕ ਲੀਆਂ, ਕਦੇ ਸੜਕਾਂ ਰੋਕ ਲੀਆਂ, ਕਦੇ ਧਰਨੇ ਲਾ ਲਏ। ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ ਜੀ, ਘਾਟੇ 'ਚ ਪੰਜਾਬ ਜਾ ਰਿਹਾ ਜੀ।
ਬਿਲਕੁਲ ਠੀਕ ਹੈ ਜੀ, ਪੰਜਾਬ ਕੱਲੀ ਇਸ ਗੱਲ ਕਰਕੇ ਨਹੀਂ ਘਾਟੇ 'ਚ ਜਾ ਰਿਹਾ।
ਹੂੰ ਹੂੰ
ਤੁਸੀਂ ਐਂ ਦੇਖ ਲਓ ਵੀ ਪੰਜਾਬ ਘਾਟੇ 'ਚ ਕਿਉਂ ਜਾ ਰਿਹਾ, ਸਰਕਾਰਾਂ ਦੀਆਂ ਨੀਤੀਆਂ ਵੀ।
ਹੂੰ
ਜਦ ਇਹਨਾਂ ਨੇ ਫ੍ਰੀ ਬਿਜਲੀ ਦੇਣੀ ਹੈ ਤਾਂ ਕਿਸੇ ਤੇ ਤਾਂ ਲੋਡ ਪਊਗਾ।
ਹੂੰ
ਹਰੇਕ ਪਾਲਿਸੀ ਜਿਹੜੀ ਸਰਕਾਰ ਦੀ ਹੈਗੀ ਹੈ, ਲੋਕਾਂ ਨੂੰ ਜਿਹੜੀਆਂ ਰਿਓੜੀਆਂ ਮੋਦੀ ਜੀ ਵੀ ਕਹਿੰਦੇ ਸੀ, ਆਪ ਵੀ ਹੁਣ ਦਿੱਲੀ 'ਚ ਅਨਾਉਂਸ ਕਰੀਆਂ ਨੇ ਇਹਨਾਂ ਨੇ, ਉਹ ਸਭ ਕੁਝ ਵੰਡਣ ਲਈ ਵਜਨ ਤਾਂ ਕਿਤੇ ਪੈਣਾ ਹੀ ਹੈ।
ਹੂੰ
ਉਹ ਵਜਨ ਪੈਣ ਕਰਕੇ ਇੰਡਸਟਰੀ ਵੀ ਭੱਜ ਰਹੀ ਹੈ। ਨਾਮ ਧਰਨ ਲਈ ਕਿਸਾਨਾਂ ਦੇ ਸਿਰ ਤੇ ਇਹ ਸਾਰਾ ਕੁਝ ਕਰਿਆ ਜਾ ਰਿਹਾ।
ਲੋਕ ਵੀ ਕਹਿੰਦੇ ਨੇ, ਕਹਿੰਦੇ ਕਿਸਾਨ ਬਹੁਤ ਤੰਗ ਕਰਦੇ ਨੇ, ਜਿੱਥੇ ਦੇਖਦੇ ਨੇ ਉੱਥੇ ਧਰਨਾ ਲਾ ਲੈਂਦੇ ਨੇ। ਬਹੁਤ ਸਾਰੇ ਲੋਕ ਵੀ ਖਫਾ ਦਿਖਾਈ ਦਿੰਦੇ ਨੇ ਜੀ। ਪਿੱਛੇ ਪੰਜਾਬ ਬੰਦ ਦੇ ਆਏ ਸੀ ਕਾਲ, ਵੀਡੀਓ ਵਾਇਰਲ ਹੋਈਆਂ ਨੇ, ਲੋਕ ਕਹਿ ਰਹੇ ਨੇ ਅਸੀਂ ਤਾਂ ਕੋਠਿਆਂ ਤੇ ਕਣਕ ਬੀਜ ਲਾਂਗੇ, ਤੁਸੀਂ ਸਾਡਾ ਖਹਿੜਾ ਛੱਡੋ।
ਦੇਖੋ, ਗਲਤੀ ਹੈ ਕਿਸਾਨਾਂ ਦੀ ਵੀ, ਆਪਾਂ ਨੂੰ ਆਮ ਪਬਲਿਕ ਨੂੰ ਤੰਗ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਪਰ ਜਿਵੇਂ ਚੁਰਾਸੀ ਦੇ ਵਿੱਚ ਹਾਲਾਤ ਹੋਏ ਸੀ, ਤੁਸੀਂ ਦੇਖੋ, ਜੇ ਕਿ ਨੌਕਰੀਆਂ ਨਹੀਂ ਮਿਲੀਆਂ, ਨੌਜਵਾਨ ਗੁੱਸੇ 'ਚ ਆਏ ਤਾਂ ਉਹਨਾਂ ਨੇ ਅਸਲਾ ਚੱਕਿਆ।
ਹੂੰ ਹੂੰ
ਫਿਰ ਹੁਣ ਅਸੀਂ ਜੇ ਸ਼ਾਂਤਮਈ ਪ੍ਰੋਟੈਸਟ ਕਰਦੇ ਹਾਂ, ਜੇ ਉਹਦੇ 'ਚ ਲੋਕ ਸਹਿਯੋਗ ਨਹੀਂ ਕਰਨਗੇ, ਫਿਰ ਗੈਂਗਸਟਰਾਂ ਵਾਂਗੂ ਵੈਪਨ ਚੱਕ ਕੇ, ਜਿਹੜਾ ਆਲਰੇਡੀ ਸਰਕਾਰ ਚਾਹੁੰਦੀ ਹੈ ਵੀ ਪਹਿਲਾਂ ਵਾਂਗ ਗਵਰਨਰ ਰੂਲ ਲਗਾ ਕੇ ਇਹਨਾਂ ਨੂੰ ਕੁੱਟਿਆ ਮਾਰਿਆ ਜਾਵੇ। ਤੁਸੀਂ ਦੇਖ ਲਓ, ਐਜੂਕੇਸ਼ਨ ਆਪਣੇ ਤੋਂ ਖੋਈ ਜਾ ਰਹੀ ਹੈ, ਪਾਣੀ ਖੋਇਆ ਜਾ ਰਿਹਾ, ਜ਼ਮੀਨ ਖੋਈ ਜਾ ਰਹੀ ਹੈ, ਆਪਣੀਆਂ ਫਸਲਾਂ ਖੋਈਆਂ ਜਾ ਰਹੀਆਂ ਨੇ, ਆਪਣੀ ਜਵਾਨੀ ਆਪਣੇ ਤੋਂ ਖੋਹੀ ਜਾ ਰਹੀ ਹੈ, ਬਾਹਰ ਸੈਟਲ ਹੋ ਰਹੇ ਨੇ, ਡਰੱਗਸ ਇੰਨੇ ਆ ਰਹੇ ਨੇ। ਜਿਹੜੇ ਉੱਪਰਲੇ ਲੈਵਲ ਤੇ ਜਿਹੜੀ ਚੇਨ ਤਾਂ ਕੀ ਤੋੜਨੀ ਆ, ਅੰਬਾਨੀ ਅਡਾਨੀ ਦੇ ਪੋਰਟਾਂ ਤੇ ਕਿੰਨਾ ਜ਼ਿਆਦਾ ਡਰੱਗ ਫੜਿਆ ਗਿਆ ਸੀ।
ਹੂੰ ਹੂੰ
ਜਿਹੜੇ ਰਾਖੇ ਹੀ ਜੇ ਕਹਿ ਲਓ ਆਪਾਂ ਨੂੰ ਜ਼ਹਿਰ ਦੇਣ ਤੇ ਲੱਗੇ ਹੋਏ ਨੇ, ਤੇ ਉਹਦਾ ਫਿਰ ਕੀ ਅੰਜਾਮ ਹੋਊਗਾ? ਕਹਿੰਦੇ ਬਾੜ ਹੀ ਜੇ ਖੇਤ ਨੂੰ ਖਾਣ ਲੱਗ ਗਈ, ਉਹ ਕੰਮ ਤਾਂ ਹੋਇਆ ਪਿਆ। ਜਿਹੜਾ ਇਹਦਾ ਹੋਕਾ ਦਿੰਦਾ, ਮੀਡੀਆ ਦੇਖ ਲਓ ਤੁਸੀਂ, ਜਿਹੜੇ ਮੀਡੀਆ ਵਾਲੇ ਬੋਲਦੇ ਨੇ ਉਹਨਾਂ ਨੂੰ ਅੰਦਰ ਕਰਤਾ ਜਾਂਦਾ। ਜੇ ਹੁਣ ਕਿਸਾਨ ਬੋਲ ਰਹੇ ਨੇ, ਪਹਿਲਾਂ ਤੁਸੀਂ ਦੇਖਿਆ ਹੀ ਆ ਜਿੰਨੇ ਚਿਰ ਕਿਸਾਨਾਂ ਨੇ ਅੱਗੇ ਦਿੱਲੀ ਜਾਣ ਦੀ ਕੋਸ਼ਿਸ਼ ਕਰੀ ਆ, ਗੋਲੀ ਵੀ ਚਲਾਈ ਆ, ਟੀਅਰ ਗੈਸ ਵੀ, ਹਾਈ ਕੋਰਟ ਦੇ ਆਰਡਰਾਂ ਦੇ ਬਾਵਜੂਦ ਇਹਨਾਂ ਨੇ ਰਸਤਾ ਨਹੀਂ ਛੱਡਿਆ। ਰਸਤਾ ਕਿਸਾਨਾਂ ਨੇ ਤਾਂ ਰੋਕਿਆ ਨਹੀਂ, ਸਰਕਾਰਾਂ ਨੇ ਸੂਲਾਂ ਕੱਢੀਆਂ ਨੇ, ਸਰਕਾਰਾਂ ਨੇ ਰੋਕਿਆ, ਉਹਦੇ ਕਿਸਾਨ ਤਾਂ ਸਾਈਡਾਂ ਤੇ ਬੈਠੇ ਨੇ।
ਹੂੰ
ਇਹੀ ਗੱਲ ਦਿੱਲੀ ਹੋਈ ਸੀ। ਜਿਹੜਾ ਰਸਤਾ ਹੈ, ਰਸਤਾ ਸਰਕਾਰਾਂ ਰੋਕਦੀਆਂ ਨੇ, ਜ਼ਿਮੀਂਦਾਰ ਨਹੀਂ ਰੋਕਦੇ। ਜੇ ਕਿਤੇ ਰੋਕਦੇ ਨੇ ਉਹਨਾਂ ਦੀ ਗਲਤੀ ਹੈ, ਉਹਨਾਂ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ ਜਿੱਥੇ ਪਬਲਿਕ ਤੰਗ ਹੋਵੇ।
ਹੁਣ ਹੁਣ ਚੰਡੀਗੜ੍ਹ ਜਾਣ ਦੀ ਕਾਲ ਸੀਗੀ ਜੀ, ਤੇ ਉੱਥੇ ਕਿੱਦਾਂ ਰਸਤੇ 'ਚ ਬੈਠਣਾ ਸੀ, ਕਿੱਦਾਂ ਸੀ, ਕੀ ਪ੍ਰੋਗਰਾਮ ਸੀਗਾ, ਕਿੰਨਾ ਕੁ ਲੰਬਾ ਧਰਨਾ ਸੀ ਇਹ?
ਦੇਖੋ ਜੀ, ਅਸੀਂ ਤਾਂ ਗੱਲ ਇਹ ਦੱਸਣੀ ਹੈ, ਜੇ ਸਾਡੀ ਗੱਲ ਨਹੀਂ ਸੁਣਨਗੇ ਫਿਰ ਹਥਿਆਰ ਚੱਕਣ ਦੀ ਬਜਾਏ ਆਪਸ਼ਨ ਇਹੀ ਆ ਅਸੀਂ ਜਾ ਕੇ ਦੁੱਖ ਦੱਸੀਏ।
ਹੂੰ
ਜਦ ਅਸੀਂ ਜਾਂਦੇ ਹਾਂ ਦੁੱਖ ਦੱਸਣ, ਅੱਗੋਂ ਰਾਹ ਇਹ ਘੇਰਦੇ ਨੇ, ਇਹ ਘੇਰ ਕੇ ਸਾਨੂੰ ਰਸਤੇ ਤੇ ਬਿਠਾਉਂਦੇ ਨੇ।
ਹੂੰ ਹੁਣ ਪੰਜ ਦੀ ਕਾਲ ਸੀਗੀ ਤੇ ਤੁਹਾਡੇ ਆਗੂ ਨੇ, ਜਿਹੜੇ ਸੀਨੀਅਰ ਆਗੂ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ, ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਜੀ, ਰੇਡਾਂ ਹੋ ਰਹੀਆਂ ਨੇ। ਹੁਣ ਅੱਗੇ ਪੰਜ ਵਾਲੀ ਕਾਲ ਦਾ ਕੀ ਹੋਊਗਾ ਜੀ, ਅੱਗੇ ਦੀ ਕਿੱਦਾਂ ਦੀਆਂ ਤਿਆਰੀਆਂ ਨੇ?
ਇਹ ਸਾਰੀ ਧੱਕੇਸ਼ਾਹੀ ਹੋ ਹੈ ਜੀ।
ਹੂੰ
ਇਹ ਇਹ ਕੀ ਡਿਕਟੇਟਰਸ਼ਿਪ ਨਹੀਂ ਹੈਗੀ?
ਹੂੰ
ਤੁਸੀਂ ਦੇਖੋ, ਅਸੀਂ ਦੁੱਖ ਜਿਵੇਂ ਕਹਿੰਦੇ ਹੁੰਦੇ ਨੇ, ਕੁੱਟਦੇ ਵੀ ਨੇ, ਫੇਰ ਕਹਿੰਦੇ ਨੇ ਰੋ ਕੇ ਦੱਸਣ ਵੀ ਨਹੀਂ ਦੇਣਾ।
ਹੂੰ ਹੂੰ
ਇਹ ਕਹਿੰਦੇ ਅਸੀਂ ਜਿਵੇਂ ਮਰਜ਼ੀ ਤੁਹਾਨੂੰ ਕੁੱਟ ਕੇ ਤੁਹਾਡੇ ਤੋਂ ਖੋਹ ਕੇ ਕਾਰਪੋਰੇਟ ਨੂੰ ਦੇਈ ਚੱਲੀਏ ਤੇ ਕਾਰਪੋਰੇਟਾਂ ਤੋਂ ਆਪਣੀ ਲੁੱਟ ਦਾ ਹਿੱਸਾ ਲਈ ਚੱਲੀਏ। ਮਤਲਬ ਇਹ ਬੜੀ ਮੰਦਭਾਗੀ ਖਬਰ ਹੈ ਪੰਜਾਬ ਲਈ ਵੀ ਜਿਹੜਾ ਇੰਨੇ ਬੰਦੇ ਇਕੱਠੇ ਹੋਏ।
ਹੂੰ
ਸੰਯੁਕਤ ਕਿਸਾਨ ਮੋਰਚੇ 'ਚ ਚਾਲੀ ਜਥੇਬੰਦੀਆਂ ਨੇ ਜੀ।
ਹੂੰ
ਚਲੋ ਆਪਾਂ ਮੰਨ ਲਿਆ ਵੀ ਦੋ ਉਹਨਾਂ ਦੀਆਂ ਜਥੇਬੰਦੀਆਂ ਦੀ ਨਹੀਂ ਸੁਣੀ, ਚਾਲੀ ਜਥੇਬੰਦੀਆਂ ਇਕੱਠੀਆਂ ਹੋ ਕੇ ਜੇ ਰੋਣਾ ਰੋ ਰਹੀਆਂ ਨੇ।
ਹੂੰ
ਅਸੀਂ ਸਤਪਾਲ ਜੀ ਨੂੰ ਸਨਮਾਨਿਤ ਕਰਿਆ ਸੀ, ਉਹਨਾਂ ਨੇ ਵੀ ਇਹੀ ਮੁੱਦਾ ਚੱਕਿਆ ਸੀ।
ਹੂੰ
ਦੇਖੋ, ਕਿਸਾਨ ਯੂਨੀਅਨਾਂ ਨੂੰ ਜਿਹੜੇ ਇੱਕ ਦੋ ਕੁ ਸਾਈਡ ਤੇ ਬੈਠੇ ਨੇ, ਉਹਨਾਂ ਨੂੰ ਵੀ ਸਾਡੀ ਬੇਨਤੀ ਹੈ, ਸੰਯੁਕਤ ਕਿਸਾਨ ਮੋਰਚਾ ਇੱਕ ਇਹੋ ਜਿਹਾ ਪਲੇਟਫਾਰਮ ਹੈ ਜਿਹਦੇ ਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ, ਤਾਂ ਜੋ
ਤੁਸੀਂ ਕਹਿ ਰਹੇ ਹੋ ਸੰਯੁਕਤ ਕਿਸਾਨ ਮੋਰਚਾ ਇੱਕ ਅਜਿਹਾ ਪਲੇਟਫਾਰਮ ਆ ਜਿਹਦੇ ਤੇ ਇਕੱਠਾ ਹੋਣਾ ਚਾਹੀਦਾ, ਉਹ ਤਾਂ ਜੀ ਜਾ ਕੇ ਫਿਰ ਵੀ ਧਰਨਾ ਲਾਈ ਬੈਠੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਕਾਲ ਦਿੱਤੀ ਸੀਗੀ, ਉਹਨਾਂ ਦੇ ਤਾਂ ਆਗੂ ਚੱਕ ਲਏ।
ਜਿਹੜਾ ਜੀ ਕਿਉਂ ਚੱਕੇ ਨੇ, ਉਹ ਧਰਨੇ ਤੱਕ ਕਿਵੇਂ ਪਹੁੰਚ ਗਏ?
ਹੂੰ ਹੂੰ
ਸੰਯੁਕਤ ਕਿਸਾਨ ਮੋਰਚੇ ਦੇ ਨੂੰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ?
ਹੂੰ
ਦੇਖੋ, ਜਿੱਥੇ ਦਾ ਸਰਕਾਰ ਨੂੰ ਸੂਟ ਕਰਦਾ, ਉਦੋਂ ਇਲੈਕਸ਼ਨ ਆਉਣੀ ਸੀ, ਇਹਨਾਂ ਨੇ ਆਪਦਾ ਇਮੇਜ ਠੀਕ ਕਰਨਾ ਸੀ, ਉਦੋਂ ਕਿਸਾਨਾਂ ਨੂੰ ਰੋਕਿਆ ਨਹੀਂ ਗਿਆ, ਉਹਨਾਂ ਨੂੰ ਉੱਥੇ ਤੱਕ ਲਿਜਾ ਕੇ, ਉੱਥੇ ਜਾ ਕੇ ਰੋਕ ਕੇ ਆਪਦਾ ਇਮੇਜ ਠੀਕ ਕਰਿਆ ਗਿਆ।
ਹੂੰ ਹੂੰ ਇਹ ਸਰਕਾਰ ਨੇ ਆਪਣਾ ਇਮੇਜ ਠੀਕ ਕੀਤਾ ਜੀ?
ਹੁਣ ਕਿਉਂਕਿ ਜੀ ਸਰਕਾਰ ਨੇ, ਮੋਦੀ ਨੇ ਇਹ ਸ਼ੋਅ ਕਰਿਆ ਵੀ ਜੇ ਮੈਂ ਚਾਹਾਂ ਤੇ ਇਹਨਾਂ ਨੂੰ ਪੰਜਾਬ ਤੋਂ ਬਾਹਰ ਨਹੀਂ ਨਿਕਲਣ ਦਿੰਦਾ।
ਹੂੰ
ਉਦੋਂ ਉਹਨਾਂ ਨੇ ਮਤਲਬ ਇਹਨਾਂ ਦੀ ਗੱਲ ਸੁਣਨ ਦੀ ਬਜਾਏ ਇਹਨਾਂ ਨੂੰ ਹੈਵੀ ਹੈਂਡ ਨਾਲ ਸਪਰੈਸ ਕਰਿਆ।
ਹੂੰ
ਜਿਹੜੀਆਂ ਸਾਡੀਆਂ ਰਾਈਟਸ ਨੇ, ਉਹ ਰਾਈਟਸ ਖੋਹੀਆਂ ਜਾ ਰਹੀਆਂ ਨੇ ਸ਼ੁਰੂ ਤੋਂ, ਚਾਹੇ ਸਿੱਖਾਂ ਦੀਆਂ ਲੈ ਲਓ, ਸਿੱਖਾਂ ਦੇ ਸ਼ੁਰੂ ਤੋਂ ਇੱਕ ਕਿਰਪਾਨ ਹੀ ਆ, ਕਿਰਪਾਨ ਸਰਦਾਰ ਕਿਤੇ ਵੀ ਲਿਜਾ ਸਕਦਾ, ਉਹ ਰਾਈਟ ਵੀ ਆਪਣੇ ਤੋਂ ਖੋਈ ਗਈ।
ਹੂੰ
ਹੋਰ ਰਾਈਟਸ ਵੀ, ਡਿਫੈਂਸ ਮਿਨਿਸਟਰ ਸਰਦਾਰ ਹੋਊਗਾ, ਇਹ ਜਿਹੇ ਕਿੰਨੇ ਆਪਾਂ ਨੂੰ ਵਾਅਦੇ ਕਰੇ ਸੀ, ਉਹ ਤੋੜੇ ਗਏ। ਸ਼ੁਰੂ ਤੋਂ ਹੀ ਸਰਕਾਰਾਂ ਜਿਹੜਾ ਕੁਛ ਬੰਦਾ ਬਹਾਦਰ ਜੀ ਨੇ ਆਪਾਂ ਨੂੰ ਦਿੱਤਾ ਸੀ, ਉਹਨਾਂ ਨੂੰ ਖੋਹਣ ਤੇ ਲੱਗੀਆਂ ਹੋਈਆਂ ਨੇ।
ਹੁਣ ਹੁਣ ਸੰਯੁਕਤ ਮੋਰਚੇ ਦੀ ਅੱਗੇ ਕੋਈ ਕਾਲ ਆਈ ਹੈ ਜੀ? ਕਿਉਂਕਿ ਕੱਲ ਦੀ ਤਿਆਰੀ ਕਿੱਦਾਂ ਸੀਗੀ, ਕੱਲ ਨੂੰ ਜਾਣਾ ਸੀ ਚੰਡੀਗੜ੍ਹ ਵੱਲ, ਅੱਜ ਜਿਹੜਾ ਸਵੇਰ ਤੋਂ ਹੀ ਕਿਸਾਨ ਆਗੂ ਨੇ ਅਰੈਸਟ ਕੀਤੇ ਜਾ ਰਹੇ ਨੇ, ਹੁਣ ਅੱਗੇ ਦਾ ਪ੍ਰੋਗਰਾਮ ਕੀ ਹੋਊਗਾ ਜੀ?
ਕਿੰਨੇ ਕੁ ਚਿਰ ਰੋਕ ਲੈਣਗੇ ਜੀ?
ਹੂੰ
ਦੇਖੋ, ਜਾਂ ਤਾਂ ਇਹਨਾਂ ਨੂੰ ਬੈਠ ਕੇ ਟੇਬਲ ਤੇ ਗੱਲ ਕਰਨੀ ਪਊ, ਜੇ ਟੇਬਲ ਤੇ ਗੱਲ ਨਹੀਂ ਕਰਨਗੇ ਤਾਂ ਇਹਨਾਂ ਦੇ ਘਰ ਦੇ ਬਾਹਰ ਗੱਲ ਕਰਾਂਗੇ, ਜੇ ਉੱਥੇ ਵੀ ਨਹੀਂ ਤਾਂ ਸੜਕਾਂ ਤੇ ਹੋਊਗੀ, ਜੇ ਸੜਕਾਂ ਤੇ ਨਹੀਂ ਅਰੈਸਟ ਕਰਕੇ ਸਾਨੂੰ ਘਰਾਂ 'ਚ ਜਾਂ ਜੇਲ੍ਹਾਂ 'ਚ ਵੀ ਬਿਠਾ ਦੇਣਗੇ, ਉੱਥੋਂ ਵੀ ਆਵਾਜ਼ ਤੁਹਾਡੇ ਵਰਗੇ ਭਰਾ ਮੀਡੀਆ ਰਾਹੀਂ ਸਾਡੀ ਸਾਰੇ ਵਰਲਡ 'ਚ ਪਹੁੰਚਾਉਣਗੇ।
ਹੂੰ ਹੂੰ
ਦੇਖੋ, ਇਹਨਾਂ ਨੂੰ ਇਹ ਧੱਕੇਸ਼ਾਹੀ ਜੇ ਹੁਣ ਦਿਖ ਰਿਹਾ ਤੇ ਇੱਕ ਇਕੱਲਾ ਪੰਜਾਬ ਹੈ ਜਿਹੜਾ ਆਵਾਜ਼ ਉਠਾਉਂਦਾ। ਇਹਨਾਂ ਨੂੰ ਇਹ ਹੈ ਵੀ ਇੱਕ ਵਾਰ ਪੰਜਾਬੀਆਂ ਨੂੰ ਚੁੱਪ ਕਰਾਤਾ ਤਾਂ ਸਾਰੇ ਦੇਸ਼ 'ਚ ਅਸੀਂ ਜਿੰਮੇ ਮਰਜ਼ੀ ਲੁੱਟ ਮਚਾ ਦਈਏ, ਕੋਈ ਨਹੀਂ ਹੋਰ ਬੋਲਣ ਵਾਲਾ।
ਹੂੰ ਤੇ ਤੁਹਾਡੇ ਕੋਲ ਵੀ ਪੁਲਿਸ ਪ੍ਰਸ਼ਾਸਨ ਪਹੁੰਚਿਆ ਜੀ? ਸਾਰੇ ਆਗੂਆਂ ਨੂੰ ਤਾਂ ਡਿਟੇਨ ਕੀਤਾ ਜਾ ਰਿਹਾ ਹੈ, ਅਰੈਸਟ ਕੀਤਾ ਜਾ ਰਿਹਾ ਹੈ, ਤੇ ਅਵਜਿੰਦਰ ਸਿੰਘ ਜੋਗੀ ਕਿੱਦਾਂ ਖੜੇ ਨੇ?
ਜਿਹੜਾ ਜੀ ਦੇਖੋ, ਅਰੈਸਟ ਤਾਂ ਕਰਦੇ ਨੇ ਜਿਹੜਾ ਕਹਿੰਦਾ ਵੀ ਮੈਂ ਚੱਲਿਆ।
ਹੂੰ
ਅਸੀਂ ਅਜੇ ਤੱਕ ਐਲਾਨ ਨਹੀਂ ਕਰਿਆ, ਜਾਂ ਤੁਰਨਾ ਹੋਊਗਾ ਅਸੀਂ ਤਾਂ ਉਦੋਂ ਹੀ ਫਿਰ ਅਰੈਸਟ ਕਰਨਗੇ।
ਹੂੰ
ਜਿੰਨੇ ਚਿਰ ਤੱਕ ਅਸੀਂ ਪਹਿਲਾਂ ਇਹ ਨਹੀਂ ਕਹਿ ਰਹੇ ਵੀ ਅਸੀਂ ਕਿੱਥੇ ਜਾਣਾ, ਕੀ ਕਰਨਾ, ਅਸੀਂ ਪ੍ਰੋਗਰਾਮ ਨਹੀਂ ਅਜੇ ਤੱਕ ਦੱਸਿਆ ਨਾ ਅਸੀਂ ਇਹ ਐਂਡ ਤੱਕ।
ਹੂੰ
ਦੇਖੋ, ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਪੁਲਿਸ ਨੂੰ ਨਾ ਪਤਾ ਚੱਲੇ, ਜਿਹੜਾ ਸਾਨੂੰ ਉੱਪਰੋਂ ਸੰਯੁਕਤ ਕਿਸਾਨ ਮੋਰਚਾ ਆਰਡਰ ਕਰੂਗਾ ਅਸੀਂ ਗੁਪਤ ਤੌਰ ਤੇ ਉਹਨੂੰ ਲਾਗੂ ਕਰਾਂਗੇ ਤੇ ਉਵੇਂ ਜਾਵਾਂਗੇ।
ਹੂੰ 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 ਹੂੰ
ਸਾਨੂੰ ਜੇ ਅੱਜ ਅਰੈਸਟ ਕਰ ਲੈਣਗੇ, ਕੱਲ ਨੂੰ ਜਾਵਾਂਗੇ, ਕੱਲ ਨੂੰ ਵੀ ਅਰੈਸਟ ਕਰ ਲੈਣਗੇ, ਪਰਸੋਂ ਜਾਵਾਂਗੇ।
ਹੂੰ ਹੂੰ
ਕਿੰਨੇ ਕੁ ਚਿਰ ਇਹ ਰੋਕ ਲੈਣਗੇ ਇਸ ਜਿਹੜੇ ਤੂਫਾਨ ਨੂੰ?
ਹੂੰ
ਦੇਖੋ, ਇਹਨਾਂ ਨੇ ਨਾ ਤਾਂ ਜਿਹੜੇ ਵਾਅਦੇ ਕਰੇ ਸੀ, ਨਾ ਕਦੀ ਨੌਕਰੀਆਂ ਦਿੱਤੀਆਂ, ਨਾ ਕੁਝ ਹੋਰ।
ਹੂੰ ਅੱਜ ਲੁਧਿਆਣਾ ਦੇ ਵਿੱਚ ਮੀਟਿੰਗ ਵੀ ਸੀ ਜੀ ਸੰਯੁਕਤ ਕਿਸਾਨ ਮੋਰਚੇ ਦੇ ਆਗੂ।
ਹਾਂਜੀ, ਜਿਹੜੇ ਸੰਯੁਕਤ ਕਿਸਾਨ ਮੋਰਚੇ ਦਾ ਜਿਵੇਂ ਹੁਕਮ ਹੋਊਗਾ। ਦੇਖੋ, ਅਜੇ ਮੀਟਿੰਗਾਂ ਸੀਗੀਆਂ ਪਰ ਇਹਨਾਂ ਨੇ ਪਹਿਲਾਂ ਹੀ ਸਾਡੇ ਆਗੂ ਚੱਕ ਲਏ, ਇਹ ਅੱਗੇ ਕਾਰਵਾਈ ਕਰਨ ਨਹੀਂ ਦੇ ਰਹੇ।
ਹੂੰ
ਜਿੱਥੋਂ ਤੱਕ ਅੱਗੇ ਸੂਚਨਾ ਨਹੀਂ ਮਿਲਦੀ, ਉਦੋਂ ਤੱਕ ਸਾਨੂੰ ਇਹੀ ਹੁਕਮ ਹੈ ਵੀ ਅਜੇ ਰੁਕ ਜਾਓ, ਵੀ ਅਗਲੀ ਪਲੈਨਿੰਗ ਤੁਹਾਨੂੰ ਅਸੀਂ ਇੰਟੀਮੇਟ ਕਰਾਂਗੇ। ਜਦ ਇੰਟੀਮੇਟ ਹੋਈ, ਅਸੀਂ ਤਿਆਰੀਆਂ ਸਾਰੀਆਂ ਕਸੀਆਂ ਹੋਈਆਂ ਨੇ, ਦਿੱਲੀ ਵਾਂਗੂ ਰਾਸ਼ਨ ਤਿਆਰ ਹੈ, ਸਭ ਕੁਝ ਤਿਆਰੀ ਫੁੱਲ ਹੈ ਜੀ। ਅਸੀਂ ਜਾ ਕੇ ਜਿੱਥੇ ਸੰਯੁਕਤ ਕਿਸਾਨ ਮੋਰਚਾ ਕਹੂਗਾ ਉੱਥੇ ਡਟਾਂਗੇ। ਇਹ ਆਏ ਸਾਨੂੰ ਰੋਕ ਨਹੀਂ ਸਕਦੇ, ਇਸ 'ਚ ਇਹ ਅਸਮਰਥ ਰਹਿਣਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਬਾਈ ਅਵਜਿੰਦਰ ਸਿੰਘ ਜੋਗੀ, ਜਿਨ੍ਹਾਂ ਨੇ ਕਿਹਾ ਕਿ ਸਾਡੀਆਂ ਤਿਆਰੀਆਂ ਪੂਰੀਆਂ ਨੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਨੂੰ ਅਰੈਸਟ ਕਰਕੇ, ਡਿਟੇਨ ਕਰਕੇ ਇਹ ਕਿਸਾਨਾਂ ਨੂੰ ਨਹੀਂ ਰੋਕ ਸਕਦੇ। ਜੇ ਅੱਜ ਸਾਨੂੰ ਅਰੈਸਟ ਕਰਨਗੇ ਤਾਂ ਕੱਲ ਜਾਵਾਂਗੇ, ਕੱਲ ਅਰੈਸਟ ਕਰਨਗੇ ਪਰਸੋਂ ਜਾਵਾਂਗੇ। ਸਾਡੀ ਤਿਆਰੀ ਪੂਰੀ ਆ। ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਆਉਂਦੀ ਆ ਉਹਦੇ ਤੇ ਫੁੱਲ ਚੜਾਏ ਜਾਣਗੇ। ਅੱਗੇ ਕੀ ਹੁੰਦਾ ਏ, ਕਿਸ ਤਰ੍ਹਾਂ ਕਿਸਾਨ ਅੱਗੇ ਵਧਦੇ ਨੇ, ਸਰਕਾਰ ਦਾ ਕੀ ਐਕਸ਼ਨ ਹੁੰਦਾ ਏ, ਇਹਦੇ ਤੇ ਨਜ਼ਰਾਂ ਬਣੀਆਂ ਰਹਿਣਗੀਆਂ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਗੁਰਦੀਪ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।